ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ welcome ਹੈ ਜੀ ਸਾਡੇ ਚੈਨਲ samrath boutique ਤੇ। ਅੱਜ ਦੀ ਵੀਡੀਓ 'ਚ ਅਸੀਂ ਕਸਟਮਰ ਦੀ ਡਿਮਾਂਡ ਤੇ ਚਿਕਨ ਦੁਪੱਟਾ ਸੂਟ, ਜਿਹੜਾ ਕਿ ਕਾਟਨ ਸਟੱਫ ਤੇ ਬਣੇ ਹੋਏ ਨੇ ਦੁਪੱਟਾ, ਮਲਮਲ ਦੇ ਦੁਪੱਟਾ ਨੇ ਉਹ, ਬਹੁਤ ਹੀ ਜ਼ਿਆਦਾ ਲਾਈਟ weight ਜੇ ਦੁਪੱਟੇ ਰਹਿਣਗੇ ਜੀ। ਜਿਵੇਂ ਗਰਮੀਆਂ ਦੇ ਸੀਜ਼ਨ 'ਚ ਅੱਗੇ ਆਪਾਂ ਨੂੰ ਕੈਰੀ ਕਰਨੇ ਸੌਖੇ ਰਹਿੰਦੇ ਆ ਦੁਪੱਟੇ। ਬਹੁਤ ਹੀ ਡਿਮਾਂਡ ਸੀ ਜੀ, ਆਪਣੇ ਕਾਫੀ ਸਟਾਕ ਜਿਹੜਾ ਇਹ ਸੂਟਾਂ ਦਾ ਆਉਂਦਾ ਹੈ ਇਹ ਦੁਪੱਟਿਆਂ ਦੇ ਨਾਲ ਤੇ ਬਹੁਤ ਜਲਦੀ ਨਾਲ ਨਿਕਲਦਾ। ਤੁਸੀਂ ਵੀ ਆਰਡਰ ਆਪਣੀ ਜਲਦੀ ਦਿਓ ਜੀ, ਫਾਸਟ ਆਰਡਰ ਕਰਿਓ, ਜਲਦੀ ਡਿਸਾਈਡ ਕਰਿਓ ਜਿਹੜੇ ਜਿਹੜੇ ਤੁਸੀਂ ਸੂਟ ਬਾਈ ਕਰਨੇ ਨੇ। ਤੁਸੀਂ ਕਿਸੇ ਵੀ ਦੁਨੀਆ ਦੇ ਕਿਸੇ ਵੀ ਕੋਨੇ 'ਚ ਸੂਟ ਮੰਗਵਾ ਸਕਦੇ ਹੋ। ਬਹੁਤ ਹੀ ਸੋਹਣੇ ਜਿਹੇ ਡਿਜ਼ਾਈਨ ਨੇ ਜੀ, ਕੰਫਰਟੇਬਲ ਜਿਹੇ ਸੂਟ ਨੇ, ਵਿਦ ਸਟਿਚਿੰਗ, ਅਨਸਟਿਚ, ਜਿਵੇਂ ਵੀ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਬਹੁਤ ਹੀ ਸੋਹਣੇ ਸੋਹਣੇ ਜਿਹੇ ਡਿਜ਼ਾਈਨ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ। ਜਿਹੜੇ ਵੀਡੀਓ 'ਚ ਆਪਾਂ ਤੁਹਾਡੇ ਨਾਲ ਸੂਟ ਸ਼ੇਅਰ ਕਰਾਂਗੇ, ਉਹਨਾਂ ਤੋਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number 9915075978 ਤੇ ਸਾਨੂੰ ਤੁਸੀਂ ਜਿਹੜੀ ਉਸਦੀ ਫੋਟੋ ਹੈ ਉਹ ਸੈਂਡ ਕਰ ਸਕਦੇ ਹੋ ਵੀ ਸਾਡਾ ਇਹ ਸੂਟ ਤੁਸੀਂ ਰੱਖ ਦਿਓ। ਉਹ ਆਪਾਂ ਤੁਸੀਂ ਸਾਈਡ ਤੇ ਰੱਖ ਦਾਂਗੇ ਪੇਮੈਂਟ ਆਉਣ ਤੋਂ ਬਾਅਦ ਜੀ। ਪੇਮੈਂਟ ਤੋਂ ਬਾਅਦ ਆਪਣਾ ਜਿਹੜਾ ਆਰਡਰ ਕਨਫਰਮ ਹੋਊਗਾ। ਜਿਹੜੇ ਇਹ ਸੂਟ ਨੇ ਇਹ ਆਪਣੇ ਕੋਲੇ ਰੈਡੀ ਪਏ ਨੇ ਜੀ, ਤੁਸੀਂ ਇਹ ਸੂਟ ਨਾਲ ਦੀ ਨਾਲ ਆਪਾਂ ਕੋਰੀਅਰ ਕਰ ਦਾਂਗੇ ਪੇਮੈਂਟ ਤੋਂ ਬਾਅਦ। ਤੇ ਕੋਈ ਵੀ ਪ੍ਰੋਬਲਮ ਨਹੀਂ ਆਊਗੀ ਜੀ, ਸਟੱਫ ਐਵੇਂ ਹੈ, ਕੋਈ ਵੀ ਡਿਫੈਕਟਡ ਪੀਸ ਹੋਊਗਾ ਉਹ ਆਪਾਂ ਚੇਂਜ ਕਰਾਂਗੇ ਜੀ। ਜਦੋਂ ਵੀ ਤੁਸੀਂ ਆਰਡਰ ਕਰਨਾ ਹੁੰਦਾ ਪਲੀਜ਼ ਤੁਸੀਂ ਮੈਸੇਜ ਕਰਿਆ ਕਰੋ। ਜਿਵੇਂ ਤੁਸੀਂ ਕਾਲ ਕਰਦੇ ਹੋ, ਕਈ ਵਾਰ ਕਾਲ ਅਟੈਂਡ ਨਹੀਂ ਹੁੰਦੀ ਜੀ, ਪਲੀਜ਼ ਮੈਸੇਜ ਕਰਕੇ ਛੱਡ ਦਿਆ ਕਰੋ। ਜੇ ਕੁਝ ਉਹਦੇ ਬਾਰੇ ਪੁੱਛਣਾ ਹੁੰਦਾ, ਸੂਟ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੁੰਦੀ ਹੈ, ਮੈਸੇਜ ਕਰ ਦਿਆ ਕਰੋ, ਅਸੀਂ ਜ਼ਰੂਰ ਰਿਪਲਾਈ ਕਰਾਂਗੇ। ਥੋੜਾ ਲੇਟ ਸਹੀ, ਲੇਟ ਵੀ ਜ਼ਿਆਦਾ ਨਹੀਂ ਹੁੰਦਾ, 24 ਘੰਟਿਆਂ ਦੇ ਵਿੱਚ ਵਿੱਚ ਅਸੀਂ ਜ਼ਰੂਰ ਰਿਪਲਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਤੁਹਾਡੇ ਨਾਲ ਅੱਗੇ ਸ਼ੇਅਰ ਕਰਦੇ ਹਾਂ ਜੀ ਸੂਟ। ਲਓ ਜੀ, ਚਿਕਨ ਦੁਪੱਟਾ ਸੂਟ ਬਹੁਤ ਹੀ ਡਿਮਾਂਡ 'ਚ ਰਹੇ ਨੇ ਜਿਹੜੇ ਆਪਣੇ ਸੂਟ, ਬਹੁਤ ਹੀ ਜ਼ਿਆਦਾ ਜਿਹੜੇ ਪਸੰਦ ਕਰ ਰਹੇ ਨੇ ਕਸਟਮਰ। ਆਪਾਂ ਜਿਵੇਂ ਇੱਕ ਘਰੇ ਸੂਟ ਗਿਆ, ਇੱਕ ਸੂਟ ਗਿਆ, ਉਹਨਾਂ ਨੇ ਅੱਗੇ ਚਾਰ ਚਾਰ ਸੂਟ ਹੋਰ ਵੀ ਮੰਗਵਾਏ ਨੇ, ਕਿਉਂਕਿ ਸਟੱਫ ਵੀ ਬਹੁਤ ਵਧੀਆ ਜੀ ਤੇ ਸਮਰ ਸੀਜ਼ਨ ਅਕੋਰਡਿੰਗ ਕਾਟਨ ਦੁਪੱਟਾ ਪ੍ਰਿੰਟ ਲੈ ਲੈ ਕੇ ਸਾਰੇ ਅੱਕ ਚੁੱਕੇ ਨੇ। ਨਵੀਂ ਜਿਹੀ ਵੈਰਾਈਟੀ ਲੈ ਕੇ ਆਇਆ, ਬਹੁਤ ਹੀ ਸੋਹਣੇ ਜਿਹੜਾ ਕੰਟਰਾਸਟ ਹੁੰਦੇ ਆ ਇਸ 'ਚ, ਪ੍ਰਿੰਟ ਵਗੈਰਾ ਬਹੁਤ ਹੀ ਜ਼ਿਆਦਾ ਸੋਹਣੇ ਹੁੰਦੇ ਆ। ਬਾਜ਼ਾਰ 'ਚ ਇੰਨੀ ਗਰਮੀ 'ਚ ਨਹੀਂ ਫਿਰਿਆ ਜਾਂਦਾ ਜੀ, ਸਾਰੇ ਕਹਿੰਦੇ ਨੇ ਘਰੇ ਬੈਠੇ ਇੰਨੇ ਸੋਹਣੇ ਸੋਹਣੇ ਕੱਪੜੇ ਮਿਲਦੇ ਨੇ ਤਾਂ ਹੋਰ ਕੀ ਗੱਲ ਆ, ਹਨਾ, ਹੋਰ ਕੀ ਚਾਹੀਦਾ। ਦੇਖੋ ਤੁਸੀਂ ਕਿੰਨਾ ਸੋਹਣਾ ਸ਼ਰਟ ਦਾ ਜਿਹੜਾ ਸਟੱਫ ਆ, ਬਹੁਤ ਹੀ ਪਿਆਰਾ ਜਿਹਾ ਸਟੱਫ ਆ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਆ, ਨਾਲ ਆਪਾਂ ਨੇ ਪਿਸਤਾ ਕਲਰ ਦੀ ਬਾਟਮ ਆ ਤੇ ਚਿਕਨ ਦਾ ਦੁਪੱਟਾ। ਚਿਕਨ ਦਾ ਦੁਪੱਟਾ ਜਿਹੜਾ ਇਹ ਤੁਸੀਂ ਦੇਖੋ, ਕਾਟਨ ਐਂਡ ਕਾਟਨ ਨਹੀਂ ਹੈ ਜੀ, ਕਫ ਜੀ ਕਾਟਨ ਨਹੀਂ ਹੈ ਇਹ, ਬਿਲਕੁਲ ਹੀ ਮਲਮਲ ਦਾ ਦੁਪੱਟਾ ਹੈ, ਲਾਈਟ weight ਜਿਹਾ, ਬਹੁਤ ਹੀ ਸੋਹਣਾ ਰਹਿੰਦਾ ਜੀ।
ਜਿਵੇਂ ਹਨਾ ਏਜ ਕੋਈ ਵੀ ਹੋਵੇ, ਸਾਰੀ ਏਜ ਅਕੋਰਡਿੰਗ ਸਾਰਿਆਂ ਨੂੰ ਵਧੀਆ ਰਹਿੰਦੇ ਨੇ ਜੀ ਸੂਟ। ਸਿਆਣੇ ਨਿਆਣੇ ਸਭ ਦੇ ਸੋਹਣੇ ਲੱਗਦੇ ਨੇ ਜੀ ਪਾਏ ਹੋਏ ਸੂਟ। ਇਹਨਾਂ ਨੂੰ ਵੀ ਤੁਸੀਂ ਡਿਜ਼ਾਈਨਿੰਗ ਕਰਵਾਇਓ ਪਲੀਜ਼ ਮੇਰੇ ਕਹੇ ਤੋਂ। ਜੇ ਕੋਈ ਵੈਸੇ ਸਿੰਪਲ ਪਾਉਣਾ ਪਸੰਦ ਕਰਦੇ, ਤੁਸੀਂ ਸਿੰਪਲ ਵੀ ਬਹੁਤ ਸੋਹਣੇ ਲੱਗਣਗੇ। ਪਾਈਪਿੰਗ ਵਗੈਰਾ ਲਾ ਕੇ ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਬਣਨਗੇ ਸੂਟ। ਪਰ ਜੇ ਤੁਸੀਂ ਡਿਜ਼ਾਈਨਿੰਗ ਕਰੋਗੇ ਨਾ, ਤਾਂ ਬਹੁਤ ਹੀ ਉੱਭਰ ਕੇ ਆਉਣਗੇ ਸੂਟ। ਸਾਰੇ ਪੁੱਛਣਗੇ ਜੀ ਸੂਟ ਕਿੱਥੋਂ ਲਏ ਨੇ, ਤੇ ਤੁਸੀਂ ਕਹਿਣਾ ਸਮਰੱਥ ਬੁਟੀਕ ਤੋਂ। ਬਹੁਤ ਹੀ ਜ਼ਿਆਦਾ ਜਿਹੜਾ ਸਪੈਸ਼ਲ ਜਿਹਾ ਜਿਹੜਾ ਇਹਦਾ ਸਟੱਫ ਆ, ਕੰਫਰਟੇਬਲ ਜਿਹਾ ਰਹਿੰਦਾ। ਪ੍ਰਾਈਸ ਤੁਹਾਨੂੰ ਦੱਸਤਾ ਜੀ, ਇਹਨਾਂ ਦਾ ਪ੍ਰਾਈਸ ਹੈ 1100 ਰੁਪਏ। ਬਿਲਕੁਲ ਹੀ ਜਿਹੜਾ ਰੇਂਜ 'ਚ ਹੀ ਹੈ ਜੀ। ਕਾਟਨ ਪ੍ਰਿੰਟ ਦੁਪੱਟਾ ਸੂਟ ਹੁੰਦੇ ਨੇ ਜਿਹੜੇ, ਉਹ ਵੀ 1000 1100 ਦੇ ਨਾਰਮਲੀ ਮਿਲਦੇ ਨੇ। ਤੁਹਾਨੂੰ ਇਸ ਨਾਲ ਜਿਹੜਾ ਚਿਕਨ ਦਾ ਦੁਪੱਟਾ ਮਿਲ ਰਿਹਾ। ਦੁਪੱਟਾ ਜਿਹੜਾ ਆਪਣਾ ਹੋਊਗਾ 2.5 ਮੀਟਰ ਦਾ ਹੋਊਗਾ, 2.5 ਮੀਟਰ ਦਾ ਫੁੱਲ ਫਲੇਅਰ ਦੁਪੱਟਾ। ਇਹਦੇ ਨਾਲ ਸਿੰਪਲ ਮੈਚਿੰਗ ਹੈ ਜੀ ਇਹ ਵਾਲੀ, ਤੇ ਇਸ ਨਾਲ ਇਹ ਵਾਲਾ ਦੁਪੱਟਾ ਲਾਇਆ ਗਿਆ। ਜਿਹੜਾ ਇਹਦਾ ਸ਼ਰਟ ਦਾ ਕਲਰ ਹੈ, ਦੇਖੋ ਤੁਸੀਂ ਕਿੰਨੇ ਸੋਹਣੇ ਪ੍ਰਿੰਟ ਨੇ, ਕਿੰਨੇ ਸੋਹਣੇ ਕਲਰ ਨੇ। ਬਹੁਤ ਹੀ ਪਿਆਰੇ ਜਿਹੇ ਸੂਟ ਨੇ ਇਸ 'ਚ ਸਾਰੇ ਹੀ। ਪ੍ਰਿੰਟ ਇਹੀ ਨਹੀਂ ਹੈ, ਬਹੁਤ ਪ੍ਰਿੰਟ ਆਉਂਦੇ ਰਹਿੰਦੇ ਆ। ਤੁਸੀਂ ਸਾਨੂੰ ਮੈਸੇਜ ਕਰਿਓ, ਅਸੀਂ ਤੁਹਾਡਾ ਜਿਹੜਾ ਨੰਬਰ ਆ ਉਹ ਤੁਹਾਡੇ ਹਨਾ ਐਡ ਕਰਾਂਗੇ ਤੁਹਾਡਾ ਨੰਬਰ। ਜਿਹੜੇ ਪ੍ਰਿੰਟ ਨੇ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਬਹੁਤ ਹੀ ਸੋਹਣੇ ਪ੍ਰਿੰਟ ਆਏ ਜੀ ਇਸ 'ਚ। ਇਹ ਦੇਖੋ, ਇਸ ਨਾਲ ਆਪਣੀ ਗ੍ਰੀਨ ਬਾਟਮ ਆ, ਗ੍ਰੀਨ ਬਾਟਮ, ਗ੍ਰੀਨ ਦੁਪੱਟਾ। ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਜਿਹੜੇ ਜਿਹੜੇ ਸੂਟ ਤੁਹਾਨੂੰ ਪਸੰਦ ਆ ਰਹੇ ਨੇ। ਬਹੁਤ ਫਾਸਟ ਆਰਡਰ ਕਰਿਓ ਜੀ, ਬਹੁਤ ਹੀ ਜਲਦੀ ਨਿਕਲਦੇ ਨੇ ਸਾਰੇ ਸੂਟ। ਦੇਖੋ ਤੁਸੀਂ, ਪ੍ਰਿੰਟ ਇੱਕ ਤੋਂ ਇੱਕ ਵੱਧ ਕੇ ਆ, ਬਹੁਤ ਜ਼ਿਆਦਾ ਜਿਹੜੇ ਪ੍ਰਿੰਟ ਨੇ ਚ ਨਿਕਲ ਗਏ ਨੇ ਆਪਣੇ। ਦੇਖੋ, ਪੀਚ ਦੁਪੱਟਾ ਬਹੁਤ ਹੀ ਪਿਆਰਾ। ਸਾਰੇ ਕਲਰ ਨੇ ਜਿਹੜੇ ਗਰਮੀਆਂ 'ਚ ਆਪਾਂ ਚਾਹੁੰਦੇ ਆ ਨਾ ਵੀ ਠੰਡੇ ਠੰਡੇ ਜਿਹੇ ਕਲਰ ਹੋਣ ਤੇ ਲਾਈਟ weight ਜਿਹਾ, ਜਦੋਂ ਕਿਤੇ ਵੀ ਜਾਂਦੇ ਆਪਾਂ ਨੂੰ ਹੁੰਦਾ ਕੋਈ ਲਾਈਟ weight ਜਿਹਾ ਸੂਟ ਚੱਕ ਕੇ ਪਾਈਏ, ਬਹੁਤ ਹੀ ਜਿਹੜਾ ਕੰਫਰਟੇਬਲ ਰਹੇ ਗਰਮੀ 'ਚ। ਉਹੀ ਹੈ ਜੀ ਸੇਮ ਉਹੀ ਤੁਹਾਨੂੰ ਇਸ 'ਚ ਆਪਣੇ ਕੁਆਲਿਟੀ ਮਿਲੂਗੀ। ਲਾਈਟ weight ਜੀ, ਕੰਫਰਟੇਬਲ ਜੀ, ਸੌਫਟ ਕਾਟਨ ਦੇ ਸਾਰੇ ਸੂਟ ਨੇ, ਮਲਮਲ ਦੇ ਦੁਪੱਟੇ ਨੇ। ਬਾਕੀ ਡਿਜ਼ਾਈਨਿੰਗ ਕੀਤੇ ਹੋਏ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਹਿੰਦੇ ਹਾਂ WhatsApp ਤੇ, ਜਿਹੜੇ ਜਿਹੜੇ ਆਪਾਂ ਸੂਟ ਡਿਜ਼ਾਈਨਿੰਗ ਕਰਦੇ ਹਾਂ ਇਸ 'ਚ। ਤੁਸੀਂ ਆਪਣੀ ਵੀ ਡਿਜ਼ਾਈਨਿੰਗ ਭੇਜ ਸਕਦੇ ਹੋ, ਤੁਸੀਂ ਵੀ ਐਵੇਂ ਦਾ ਸਟਿਚ ਕਰਨਾ ਉਵੇਂ ਵੀ ਤੁਸੀਂ ਕਰਵਾ ਸਕਦੇ ਹੋ। ਜੇ ਅਨਸਟਿਚ ਬਾਈ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ ਜੀ। ਸਿਰਫ 1100 ਦੀ ਰੇਂਜ 'ਚ ਤੁਹਾਨੂੰ ਇਹ ਸਾਰੇ ਸੂਟ ਮਿਲਣਗੇ ਜੀ। ਓਕੇ ਜੀ, ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ ਜੀ।